ਸੰਯੁਕਤ ਕਿਸਾਨ ਮੋਰਚੇ ਵੱਲੋਂ ਕੇਂਦਰ ਸਰਕਾਰ ਅਤੇ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਅੱਜ ਬਰਨਾਲਾ ਦੇ ਵਿੱਚ ਰੋਸ ਮੁਜ਼ਾਹਰਾ ਕੀਤਾ ਗਿਆ ਤੇ ਕੇਂਦਰ ਸਰਕਾਰ ਤੇ ਕਿਸਾਨ ਵਿਰੋਧੀ ਫੈਸਲੇ ਲੈਣ ਤੇ ਕਿਸਾਨਾਂ ਦੇ ਨਾਲ ਵਾਅਦਾ ਖਿਲਾਫੀ ਦਾ ਇਲਜ਼ਾਮ ਵੀ ਲਗਾਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਸੰਘਰਸ਼ ਨੂੰ ਹੋਰ ਤੇਜ਼ ਕਰਨ ਦੀ ਚੇਤਾਵਨੀ ਵੀ ਦਿੱਤੀ ਗਈ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਪਹਿਲਾਂ ਦੇ ਵਾਂਗ ਕਾਰਪੋਰੇਟਾਂ ਦੇ ਪੈਟਰੋਲ ਪੰਪਾਂ ਅਤੇ ਮਾਲਜ਼ ਦੇ ਬਾਹਰ ਸਥਾਈ ਮੋਰਚੇ ਲਗਾਏ ਜਾਣਗੇ।
ਗੁਲਾਮ ਕਰਨਾ ਚਾਹੁੰਦੇ ਆ। ਗੁਲਾਮਾਂ ਦੀ ਜੂਨ ਕੁੱਤਿਆਂ ਤੋਂ ਵੀ ਮਾੜੀ ਹੁੰਦੀ ਹੈ। ਸੋ ਜਿਸ ਤਰ੍ਹਾਂ ਕਿ ਪੰਜਾਬ ਦੇ ਵਿੱਚ ਇਹ ਬਹੁਤ ਕੰਪਨੀਆਂ ਬਹੁਤ ਜਾਲ ਵਸਾ ਕੇ ਵਸਾ ਰਹੀਆਂ ਨੇ, ਪੰਜਾਬ ਦਾ ਰਕਬਾ ਬਹੁਤ ਘਟਦਾ ਜਾ ਰਿਹਾ ਹੈਗਾ, ਥਾਂ ਥਾਂ ਤੇ ਫੈਕਟਰੀਆਂ ਲੱਗ ਰਹੀਆਂ ਨੇ, ਚੌ ਮਾਰਗੀ ਸੜਕਾਂ ਬਣ ਰਹੀਆਂ ਨੇ, ਕਿਸਾਨ ਕਿੱਧਰ ਨੂੰ ਜਾਊਗਾ? ਸਾਨੂੰ ਇਹ ਫਿਕਰ ਆ, ਜੋ ਅੱਜ ਅੰਨਦਾਤਾ ਸੜਕਾਂ ਦੇ ਉੱਤੇ ਕਿਸ ਤਰ੍ਹਾਂ ਰਹੂਗਾ? ਨਹੀਂ, ਜੋ ਸਾਡੀ ਸੰਯੁਕਤ ਮੋਰਚੇ ਦੀ ਕਾਲ ਆ, ਅੱਜ ਅਸੀਂ ਜੋ ਵੀ ਅਡਾਨੀਆਂ ਅੰਬਾਨੀਆਂ ਦੇ ਪੈਟਰੋਲ ਪੰਪ, ਉਸ ਤੋਂ ਬਾਅਦ ਜੋ ਵੀ ਉਹਨਾਂ ਦੇ ਮਾਲ ਜਾਂ ਟੋਲ ਪਲਾਜ਼ੇ, ਉਹਨਾਂ ਨੂੰ ਵੀ ਅਸੀਂ ਘੇਰਾਂਗੇ, ਕਿਉਂਕਿ ਜੋ ਕਿਸਾਨ ਆ ਅੱਜ ਖੁਦਕਸ਼ੀਆਂ ਦੇ ਇੱਕ ਵੱਲ ਵੱਧ ਰਿਹਾ ਹੈਗਾ। ਸਰਕਾਰ ਨੂੰ ਭੋਰਾ ਹੀ ਫਿਕਰ ਨਹੀਂ, ਕਿਸਾਨਾਂ ਨੂੰ ਚਾਰ ਕਰਜ਼ੇ ਦੇ ਜਾਲ ਦੇ ਵਿੱਚ ਫਸਾ ਕੇ ਦਿਨ ਦਿਨ ਬ ਦਿਨ ਇਹਨਾਂ ਦੇ ਨੋਟਿਸ ਆ ਰਹੇ ਨੇ, ਇਹਨਾਂ ਦੀਆਂ ਜ਼ਮੀਨਾਂ ਪਲੱਜ ਕਰਨ ਦੀ ਸਰਕਾਰ ਝਾਂਸੇ ਕਰ ਰਹੀ ਆ, ਪਿੰਡਾਂ ਦੇ ਵਿੱਚ ਬੋਲੀਆਂ ਕਰ ਰਹੀ ਹੈ ਕਿ ਪਿੰਡਾਂ ਦੇ ਵਿੱਚ ਅਸੀਂ ਬੋਲੀਆਂ ਜੋ ਕਿਸਾਨ ਕਰਜ਼ੇ ਦੀ ਮਾਰ ਹੇਠ ਆ। ਪਰ ਸੰਯੁਕਤ ਮੋਰਚੇ ਨੇ ਕਾਲ ਕਰੀ ਆ ਕਿ ਕਿਸੇ ਵੀ ਕਿਸਾਨ ਦੀ ਕੋਈ ਜ਼ਮੀਨ ਕੁਰਕ ਨਹੀਂ ਹੋਣ ਦਿੱਤੀ ਜਾਵੇਗੀ। ਸੋ ਮੇਰੀ ਇਹੀ ਬੇਨਤੀ ਆ ਸਾਰੇ ਕਿਸਾਨ ਭਰਾਵਾਂ ਨੂੰ, ਸੰਯੁਕਤ ਮੋਰਚੇ ਦਾ ਵੱਧ ਤੋਂ ਵੱਧ ਸਾਥ ਦਿਓ ਤਾਂ ਕਿ ਆਪਾਂ ਡੁੱਬਦੀ ਕਿਸਾਨੀ ਨੂੰ ਬਚਾ ਸਕੀਏ।
ਅਸੀਂ ਪਿਛਲੀਆਂ ਮੰਗਾਂ ਲਾਗੂ ਕਰਾਉਣ ਦੇ ਖਾਤਰ ਜਿਹੜਾ ਦਿੱਲੀ ਦੇ ਵਿੱਚ ਮੋਰਚਾ ਲਾਇਆ ਸੀ, ਜਿਵੇਂ ਐਮਐਸਪੀ ਦੀ ਗਾਰੰਟੀ ਦੇ ਕਾਨੂੰਨ ਨੇ, ਦੋ ਹਜ਼ਾਰ ਵੀਹ ਐਕਟ ਆ ਬਿਜਲੀ ਵਾਲਾ, ਜੋ ਸਰਕਾਰ ਉਹਨਾਂ ਨੂੰ ਚਲਾਉਣ ਨੂੰ ਤੇ- ਤਿਆਰ ਬੈਠੀ ਆ। ਅਸੀਂ ਕਹਿੰਦੇ ਵੀ ਜਿਹੜੀ ਸਾਡੇ ਨਾਲ ਜ਼ਬਾਨ ਕੀਤੀ ਤੀ ਉਹ ਲਾਗੂ ਕਰੋ ਤੇ ਲਾਗੂ ਕਰਕੇ ਸਾਨੂੰ ਆਪਦਾ ਜਿਹੜਾ ਹੱਕ ਆ ਉਹ ਮਿਲੇ, ਕਿ ਤਾਂ ਕਿ ਅਸੀਂ ਹੁਣ ਇਸ ਤੋਂ ਤਿਆਰੀ ਕਰਨ ਲੱਗੇ ਮੈਂ ਹੋ ਸਕਦਾ ਦਿੱਲੀ ਮੋਰਚਾ ਪੱਕਾ ਦੁਬਾਰੇ ਫੇਰ ਲੱਗੇ, ਕਿਉਂਕਿ ਅੱਗੇ ਅੱਗੇ ਵੀ ਆਪਾਂ ਮਲ ਧਰਨਿਆਂ ਤੋਂ ਲੈ ਕੇ ਜਿਵੇਂ ਰੇਲਵੇ ਸਟੇਸ਼ਨਾਂ ਤੋਂ ਲੈ ਕੇ ਸ਼ੁਰੂ ਕੀਤੇ ਸੀ, ਉਸੇ ਤਰ੍ਹਾਂ ਅੱਜ ਇਹਨਾਂ ਮੌਲਾਂ ਦੇ, ਇਹਨਾਂ ਪੈਟਰੋਲ ਪੰਪਾਂ ਤੋਂ ਉੱਤੋਂ ਸ਼ੁਰੂ ਕਰਕੇ ਅਸੀਂ ਦਿੱਲੀ ਵੱਲ ਨੂੰ ਤਿਆਰੀ ਕਰ ਰਹੇ ਹਾਂ। ਤੇ ਸਰਕਾਰ ਸਮਝ ਲੇ ਵੀ ਕਿਸਾਨ ਦੁਬਾਰੇ ਦਿੱਲੀ ਆਉਣਗੇ। ਇਹ ਤਾਂ ਹੈ ਹੀ ਨਹੀਂ ਵੀ ਅਸੀਂ ਸ਼ੰਭੂ ਬਾਰਡਰ ਜਾਂ ਆਪਾਂ ਉਹ ਕਰਾਂਗੇ, ਬਾਰਡਰ ਉੱਤੇ ਨਹੀਂ ਬੈਠਾਂਗੇ ਅਸੀਂ, ਉਹ ਜਿਵੇਂ ਅੱਗੇ ਗਏ ਹਾਂ ਉੱਥੇ ਹੀ ਜਾਣਾ। ਅਸੀਂ ਉਹ ਮੋਰਚਾ ਸਰਕਾਰ ਨੂੰ ਲਾ ਕੇ ਦਿਖਾਵਾਂਗੇ।
ਨੌ ਅਗਸਤ ਉੱਨੀ ਸੌ ਬਿਆਲੀ ਨੂੰ ਸਾਡੇ ਦੇਸ਼ ਦੇ ਲੋਕਾਂ ਨੇ ਭਾ ਅੰਗਰੇਜ਼ਾਂ ਨੂੰ ਬਾਹਰ ਕੱਢਣ ਵਾਸਤੇ ਇੱਕ ਪ੍ਰਣ ਲਿਆ ਸੀਗਾ, ਜਿਹਾਦ ਸ਼ੁਰੂ ਕੀਤਾ ਸੀਗਾ। ਉਸ ਦਿਨ ਨੂੰ ਯਾਦ ਕਰਦੇ ਇੱਥੋਂ ਦੇ ਅੰਬਾਨੀਆਂ, ਅਡਾਨੀਆਂ ਜਾਂ ਕਾਰਪੋਰੇਟ ਘਰਾਣਿਆਂ ਨੂੰ ਖੇਤੀ ਤੇ ਵਿੱਚੋਂ ਬਾਹਰ ਕੱਢਣ ਲਈ, ਭਾਰਤ ਦੇ ਵਿੱਚੋਂ ਬਾਹਰ ਕੱਢਣ ਲਈ ਅੱਜ ਸਮੁੱਚੇ ਦੇਸ਼ ਦੇ ਵਿੱਚ, ਸਮੁੱਚੇ ਪੰਜਾਬ ਦੇ ਵਿੱਚ ਬੰਦਰਗਾਹਾਂ, ਸੈਲੋਆਂ ਤੇ ਪ- ਪੈਟਰੋਲ ਪੰਪਾਂ ਤੇ ਧਰਨਾ ਲਾਇਆ। ਅੱਜ ਅਸੀਂ ਰਿਲਾਇੰਸ ਪੰਪ ਤੇ ਸੰਘੇੜਾ ਰੋਡ ਤੇ ਬਰਨਾਲਾ ਜ਼ਿਲ੍ਹਾ ਆਪਣਾ ਸੰਯੁਕਤ ਕਿਸਾਨ ਮੋਰਚੇ ਨੇ ਧਰਨਾ ਲਾਇਆ ਹੋਵੇਗਾ, ਕਿਉਂਕਿ ਇਹ ਸਾਡਾ ਇੱਕ ਅਹਿਦ ਹੈ ਵੀ ਜਿਹੜਾ ਹੈਗਾ ਕਾਰਪੋਰੇਟ ਘਰਾਣਾ ਜਿਹਨਾਂ ਸੈਕਟਰ ਖੇਤੀ ਵਿੱਚ ਇੰਟਰਫੀਰੈਂਸ ਕਰੂਗਾ ਤਾਂ ਖੇਤੀਬਾੜੀ ਗਰੋ ਨਹੀਂ ਕਰ ਸਕਦੀ। ਅਗਲਾ ਜਿਹੜਾ ਜਿਸ ਤਰ੍ਹਾਂ ਸਾਨੂੰ ਮੋਰਚਾ ਕਹੂਗਾ, ਆਪਣਾ ਭ- ਭਾਰਤ ਪੱਧਰ ਦਾ, ਜ਼ਿਲ੍ਹਾ ਪ- ਪੰਜਾਬ ਪੱਧਰ ਜੋ ਹੁਕਮ ਹੋਣਗੇ ਉਹ ਲਾਗੂ ਕਰਾਂਗੇ, ਕਿਉਂਕਿ ਪਿੱਛੇ ਵਿਰੋਧੀ ਧਿਰ ਦੇ ਆਗੂ ਨੂੰ ਵੀ ਸਾਡੇ ਆਪਣੇ ਆਗੂ ਮਿਲ ਕੇ ਆਏ ਨੇਗੇ ਤੇ ਉਹਨਾਂ ਨੇ ਆਸ਼ਵਾਸਨ ਦਿੱਤੇ ਵੀ ਅਗਲੇ ਬੱਸ ਸੈਸ਼ਨ ਦੇ ਵਿੱਚ ਅਸੀਂ ਉਹ ਕਰਾਂਗੇ। ਜਿਸ ਤਰ੍ਹਾਂ ਦੇ ਪ੍ਰੋਗਰਾਮ ਹੋਊਗਾ ਅਸੀਂ ਉਲੀਕਾਂਗੇ, ਉਲੀਕਣਗੇ ਸਾਨੂੰ ਉਸੇ ਦੇ ਫੁੱਲ ਚਾੜ੍ਹਦੇ ਰਹਾਂਗੇ। ਜਿਸ ਤਰ੍ਹਾਂ ਵੀ ਸੰਘਰਸ਼ ਦੇਣ, ਤਿੱਖਾ ਦੇਣਗੇ ਤਿੱਖਾ ਕਰਾਂਗੇ, ਜਿਸ ਤਰ੍ਹਾਂ ਦਾ ਵੀ ਦੇਣਗੇ ਘਰੋਂ ਲੋਕਲ ਕਰਨੇ, ਪੰਜਾਬ ਪੱਧਰ ਤੇ ਕਰਨੇ, ਇੰਡੀਆ ਪੱਧਰ ਦਾ ਕਰਨਾ, ਜੋ ਵੀ ਕਰਨਾ, ਜੋ ਸਾਨੂੰ ਮੋਰਚਾ ਕਹੂਗਾ ਉਸੇ ਨੂੰ ਲਾਗੂ ਕਰਦੇ ਰਹਾਂਗੇ।
Jagbani ਟੀਵੀ ਲਈ ਬਰਨਾਲਾ ਤੋਂ ਵਿਨੀਤ ਸ਼ਰਮਾ ਦੀ ਰਿਪੋਰਟ।